ਹੈਂਡ ਐਮਬ੍ਰੋਇਡਰੀ ਡਿਜ਼ਾਈਨਰ ਸੂਟਾਂ ਤੇ ਸਪੈਸ਼ਲ offer ਦੇਣ ਜਾ ਰਹੇ ਹਾਂ। ਇਹ ਵਾਲੀ offer ਦੇ ਵਿੱਚ ਤੁਸੀਂ ਜਿੰਨੇ ਵੀ ਡਿਜ਼ਾਈਨ ਦੇਖੋਗੇ, ਸਾਰੇ ਇੱਕੋ ਪ੍ਰਾਈਸ ਦੇ ਵਿੱਚ ਹੋਣਗੇ। ਕੋਈ ਵੀ ਡਿਜ਼ਾਈਨ ਤੁਸੀਂ ਇਹਨਾਂ ਚੋਂ ਤਿਆਰ ਕਰਵਾ ਸਕਦੇ ਹੋ ਆਪਣੇ ਮੈਜ਼ਰਮੈਂਟ ਦੇ ਅਕੋਰਡਿੰਗ। ਕਲਰ ਤੁਸੀਂ ਚੇਂਜ ਕਰਵਾ ਸਕਦੇ ਹੋ, ਆਪਣੀ ਚੋਇਸ ਨਾਲ ਕਲਰ ਬਣਵਾ ਸਕਦੇ ਹੋ। ਐਂਡ ਇਹਨਾਂ ਦਾ ਪ੍ਰਾਈਸ ਜਿਹੜਾ ਰਹੇਗਾ 4500 ਰੁਪਏ। 4500 ਰੁਪਏ ਦੇ ਵਿੱਚ ਤੁਸੀਂ ਨੈਚੁਰਲ ਕਰੇਪ ਦਾ ਫੈਬਰਿਕ ਰਹੇਗਾ, ਚਿਨੌਨ ਦਾ ਦੁਪੱਟਾ ਰਹੇਗਾ। ਡਿਜ਼ਾਈਨ ਤੁਹਾਡੀ ਚੋਇਸ ਰਹੇਗੀ। ਡਿਜ਼ਾਈਨ ਤੁਸੀਂ ਆਪਣੀ ਚੋਇਸ ਨਾਲ ਕੋਈ ਵੀ ਚੂਜ਼ ਕਰਕੇ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ, ਆਪਣਾ ਮੈਜ਼ਰਮੈਂਟ ਦੇ ਕੇ ਸੂਟ ਤਿਆਰ ਕਰਵਾ ਸਕਦੇ ਹੋ। ਕਿਉਂਕਿ ਇਹ offer ਪਹਿਲਾਂ ਦਿੱਤੀ ਗਈ, ਕਿਉਂਕਿ ਸੂਟ ਰੈਡੀ ਹੋਣ ਦੇ ਵਿੱਚ 10 ਤੋਂ 15 ਦਿਨ ਲੱਗ ਜਾਂਦੇ ਨੇ। ਜਿੰਨੇ ਵੀ ਆਰਡਰ ਆਉਣਗੇ, ਇਹਨਾਂ ਦੇ ਵਿੱਚ ਸਾਰਿਆਂ ਦੇ offer ਹੋਏਗੀ। ਉਸ ਤੋਂ ਬਾਅਦ ਨਾਰਮਲ ਪ੍ਰਾਈਸ ਦੇ ਵਿੱਚ ਸਾਰੇ ਸੂਟਸ ਆਉਣਗੇ। ਤੇ ਇਹ offer ਦੇ ਵਿੱਚ ਤੁਸੀਂ ਵੱਧ ਤੋਂ ਵੱਧ ਇਹਨਾਂ ਚੋਂ ਸੂਟ ਰੈਡੀ ਕਰਵਾ ਸਕਦੇ ਹੋ ਇੰਨੇ ਘੱਟ ਪ੍ਰਾਈਸ ਦੇ ਵਿੱਚ। ਇਹ ਪ੍ਰਾਈਸ ਹੈਂਡਵਰਕ ਐਮਬ੍ਰੋਇਡਰੀ ਦਾ ਆਏਗਾ, ਨੈਚੁਰਲ ਕਰੇਪ ਦਾ ਫੈਬਰਿਕ ਆਏਗਾ, ਚਿਨੌਨ ਦਾ ਦੁਪੱਟਾ ਆਏਗਾ। ਐਂਡ ਜੋ ਵੀ ਪਿਕਸ ਦੇ ਵਿੱਚ ਦਿਖ ਰਿਹਾ, ਸੇਮ ਸੂਟ ਰੈਡੀ ਹੋ ਕੇ ਆਉਣਗੇ। ਕੋਈ ਵੀ ਡਿਜ਼ਾਈਨ ਤੁਸੀਂ ਇਹਨਾਂ ਚੋਂ ਤਿਆਰ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ।